ਵਿਛਲੇ ਪ੍ਰਵਾਸੀ ਆ ਜਿਆਦਾਤਰ ਬਾਰਦਾਤਾਂ ਨੂੰ ਅੰਜਾਮ ਦਿੰਦੇ ਆ ਫੇ ਭੱਜ ਜਾਂਦੇ ਆ ਜਿੰਨਾ ਵੀ ਤਰਾਏ ਤੇ ਰੱਖਣੇ ਆ ਹੰਦੀ ਵੈਰੀਫਿਕੇਸ਼ਨ ਕਰਾਂ ਜੀ ਇਹ ਦੇਖਦੇ ਨਹੀਂ ਵਾਲਾ ਦਾੜਾ ਜੀ ਜਾਂਦੇ ਜਾਂਦੇ ਮੁੱਠ ਫਿਰੋ ਸੁੱਕ ਜਾਂਦੇ ਇਹ ਮੂੰਹ ਦੇ ਵਿੱਚ ਦਾਤਾਂ ਨਾ ਕੱਚਾ ਪਾਕ ਹੈ ਔਲੋਲ ਕਰਦੇ ਫਿਰਦੇ ਆ ਜੀ ਭਾਈ ਇਹ ਪ੍ਰਵਾਸੀ ਮਜ਼ਦੂਰ ਆ ਜੋ ਵੀ ਰਹਿੰਦੇ ਚ ਪੰਡਾਂ ਚ ਇੰਨਾ ਬਹੁਤ ਗੰਦਗੀ ਫਲਾਈ ਵੀ ਆ ਜੀ ਬੱਚੇ ਸਾੜੇ ਛੋਟੇ ਛੋਟੇ ਜਵਾਕ ਆ ਜੀ ਉਹਨੂੰ ਤੰਗ ਕਰਦੇ ਆ ਇਹ ਪਿੰਡ ਦੇ ਨਹੀਂ ਪਿੰਡ ਮੂਦੋ ਸੰਗਤੀਆਂ ਵਿੱਚ ਕੁਝ ਸਥਾਨਕ ਲੋਕਾਂ ਦੇ ਹੋਰ ਸੂਬਿਆਂ ਦੇ ਲੋਕਾਂ ਦੇ ਪਿੰਡ ਵਿੱਚ ਦਾਖਲੇ ਤੇ ਪਾਬੰਦੀ ਲਗਾਉਣ ਦੀ ਗੱਲ ਆਖੀ ਸੀ ਤੇ ਹੁਣ ਇਸੇ ਅਧੀਨ ਖਰੜ ਦੇ ਪਿੰਡ ਜੰਡਪੁਰ ਦੇ ਸਥਾਨਕ ਲੋਕਾਂ ਨੇ ਸਖਤ ਫਰਮਾਨ ਜਾਰੀ ਕੀਤਾ ਹੈ ਪਿੰਡ ਦੀ ਨੋਜਵਾਨ ਸਭਾ ਨਾਲ ਜੁੜੇ ਲੋਕਾਂ ਨੇ ਇੱਥੇ ਕਈ ਥਾਨਾਂ ਤੇ ਇਸ ਸਬੰਧੀ ਬਕਾਇਦਾ ਬੋਰਡ ਵੀ ਲਗਾਏ ਨੇ ਜਿਨ੍ਹਾਂ ਤੇ ਲਿਖਿਆ ਗਿਆ ਹੈ ਕਿ ਹੋਰ ਸੁਬਿਆਂ ਦੇ ਲੋਕਾਂ ਨੂੰ ਪਿੰਡ 'ਚ ਰਹਿਣ ਲਈ 11 ਨਿਯਮ ਮੰਨਣੇ ਪੈਣਗੇ ਬੋਰਡ ਤੇ ਇਹਨਾਂ 11 ਨਿਯਮਾਂ ਨੂੰ ਵੀ ਦਰਸਾਇਆ ਗਿਆ ਹੈ ਨਗਰਪਾਲਿਕਾ ਦੇ ਖਰੜ ਦੇ 12 ਨੰਬਰ 4 ਦੇ ਕੋਲਸਲਰ ਅਤੇ ਜੰਡਪੁਰ ਪਿੰਡ ਦੇ ਨੋਜਵਾਨ ਸਭਾ ਦੇ ਮੈਂਬਰ ਮੁਤਾਬਕ ਪਿੰਡ ਦੇ ਹੋਰ ਲੋਕਾਂ ਨਾਲ ਬਲਕੇ ਸੁਰੱਖਿਆ ਕਾਰਨ ਕਰਕੇ ਫੈਸਲਾ ਲਿਆ ਗਿਆ ਹੁਣ ਗੈਰ ਪੰਜਾਬੀਆਂ ਨੂੰ ਪਿੰਡ ਵਿੱਚ ਰਹਿਣ ਲਈ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੋਵੇਗੀ ਰਾਤ ਨੂੰ 9 ਵਜੇ ਤੋਂ ਬਾਅਦ ਕੋਈ ਵੀ ਪਿੰਡ ਵਿੱਚ ਦਾਖਲ ਨਹੀਂ ਹੋ ਸਕਦਾ ਪਿੰਡ ਵਿੱਚ ਤੰਬਾਕੂ ਗਟਕਾ ਬੀੜੀ ਦੇ ਸੇਵਨ ਤੇ ਪੂਰੀ ਤਰ੍ਹਾਂ ਰੋਕ ਰਹੇਗੇ ਤੋਂ ਬਾਅਦ ਲੋਕ ਇੱਕ ਕਮਰੇ 'ਚ ਨਹੀਂ ਰਹਿ ਸਕਣਗੇ ਪਿੰਡ ਵਿੱਚ ਘੱਟ ਕੱਪੜਿਆਂ ਵਿੱਚ ਘੁੰਮਣ ਤੇ ਪਾਬੰਦੀ ਰਹੇਗੀ ਹਰ ਘਰ ਨੂੰ ਸਿਰਫ ਇੱਕ ਹੀ ਪਾਣੀ ਦਾ ਕਨੈਕਸ਼ਨ ਮਿਲੇਗਾ ਬਧਾਈ ਦੇ ਰੂਪ ਚ ਫਿੰਨਰਾਨ ਨੂੰ 2100 ਰੁਪਏ ਤੋਂ ਬਾਅਦ ਨਹੀਂ ਦਿੱਤੇ ਜਾ ਸਕਤੇ ਵਾਹਨ ਨੂੰ ਪਾਰਕਿੰਗ ਵਿੱਚ ਹੀ ਖੜਾ ਕਰਨਾ ਪਾਏਗਾ ਕੋਈ ਵੀ ਗੱਡੀ ਥੜਕੇ ਜਲਦੌੜੀ ਚ ਪਾਰਕ ਨਹੀਂ ਕਰ ਸਕਦਾ ਸਰ ਤੁਸੀਂ ਇੱਥੇ ਦੇ ਐਮਸੀਓ ਇਹ ਕੀ ਮਤਾ ਪਾਇਆ ਗਿਆ ਨਵਾਂ ਸਰ ਇਹ ਮਤਾ ਨਹੀਂ ਜੀ ਕਿ ਆਪਣੀਲਾ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਵਿਜਲੀ ਪ੍ਰਵਾਸੀਆਂ ਜਿਆਦਾਤਰ ਬਾਰਦਾਤਾਂ ਨੂੰ ਅੰਜਾਮ ਦਿੰਦੇ ਆ ਫਿਰ ਭੱਜ ਜਾਂਦੇ ਆ ਇਹਨਾਂ ਦੀ ਵੈਰੀਫਿਕੇਸ਼ਨ ਆ ਜ਼ਰੂਰੀ ਆ ਜੀ ਜਿਨ੍ਹਾਂ ਦਾ ਵਿਤਰਾਇਤ ਰੱਖਣੇ ਆ ਇਹਨਾਂ ਦੀ ਵੈਰੀਫਿਕੇਸ਼ਨ ਕਰਾਣੀ ਜ਼ਰੂਰੀ ਆ ਦੂਜਾ ਜੀ ਇਹਨਾਂ ਦੇ ਜੋ ਇਹ ਥੋਰ-ਥੋਰ ਤੇ ਠੁੱਕਦੇ ਫਿਰਦੇ ਆ ਜੀ ਧਾਰਮਿਕ ਸਥਾਨ ਆ ਸਾਡੇ ਗੁਰਦੁਆਰਾ ਮੰਦਰ ਸਾਰੇ ਧਾਰਮਿਕ ਸਥਾਨ ਆ ਇਹ ਦੇਖਦੇ ਨਹੀਂ ਵਾਲਾ ਦਾੜਾ ਜੀ ਜਾਂਦੇ ਜਾਂਦੇ ਮੋਟਰਸਾਈਕਲੋਂ ਠੁੱਕ ਜੁੰਦੇ ਆ ਜੀ ਉੱਥੇ ਬੇਅਦਬੀ ਹੁੰਦੀ ਆ ਜੀ ਇਸ ਕਰਕੇ ਇਹ ਸਟੱਪ ਚੱਕੇ ਜੇਗੀ ਇਹ ਜਿਹੜਾ ਰਾਤ ਨੂੰ 9 ਵਜੇ ਤੋਂ ਬਾਅਦ ਜੀ ਇਹ ਇੱਕ ਮੋਟਰਸਾਈਕਲ ਤੇ ਚਾਰ-ਚਾਰ ਬੰਦੇ ਬਿਠਾ ਕੇ ਆ ਜੀ ਬਗੈਰ ਜ਼ਰੂਰਤ ਤੋਂ ਬਗੈਰ ਕਿਸੇ ਕੰਮ ਤੋਂ ਗਲੀਆਂ ਦੇ ਵਿੱਚ ਘੇੜੇ ਮਾਰਦੇ ਫਿਰਦੇ ਆ ਜੀ 23 ਵਾਰ ਅਸੀਂ ਰੋਕ ਕੇ ਇਹਨਾਂ ਨੂੰ ਪੁੱਛਿਆ ਵੀ ਭਾਈ ਤੁਹਾਨੂੰ ਕੋਈ ਅਮਰਜੈਂਸੀ ਹੈ ਕੋਈ ਕੰਮ ਹੈ ਨਹੀਂ ਜੀ ਇਹ ਤਾਂ ਐਉਂ ਚੱਲੇਦੇ ਜੀ ਬਸ ਅਸੀਂ ਤਾਂ ਉ ਇਧਰੋਂ ਚੱਲੇਦੇ ਜੀ ਕੋਈ ਜਣਾਪਾ ਥੋਸ ਕਰਨੀ ਹੁੰਦਾ ਜੀ ਇਸ ਕਰਕੇ ਇਹਨਾਂ ਨੂੰ ਕਿਹਾ ਵੀ 9 ਵਜੇ ਤੋਂ ਬਾਅਦ ਭਾਈ ਬਗੈਰ ਕੰਮ ਤੋਂ ਬਾਹਰ ਨਹੀਂ ਤੁਸੀਂ ਜਾਣਾ ਇਹ ਜਿਹੜਾ ਇੱਕ ਜਿਹੜੇ ਬਗੈਰ ਕੱਪੜਿਆਂ ਤੋਂ ਜੀ ਸਵੇਰੇ ਜਦੋਂ ਬਜ਼ੁਰਗ ਲੇਡੀਜ਼ ਗੁਰਦੁਆਰਾ ਸਾਹਿਬ ਆਉਂਦੇ ਆ ਜਾਂ ਮੰਦਿਰ ਜਾਂਦੇ ਆ ਇਹ ਮੂੰਹ ਦੇ ਵਿੱਚ ਦਾਤਣਾ ਕੱਚਾ ਪਾਕ ਹੈ ਔਲੋਲ ਕਰਦੇ ਫਿਰਦੇ ਆ ਜੀ ਸੋ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਜੀ ਬਾਕੀ ਇੱਕ ਨਵਾਲਕ ਬੱਚੇ ਜਿਹੜੇ ਇਹਨਾਂ ਦੇ ਛੋਟੇ ਉਹ ਮੋਟਰਸਾਈਕਲ ਬਗੈਰ ਨੰਬਰ ਪਲੇਟ ਤੋਂ ਬਗੈਰ ਕਾਸੀ ਤੋਂ ਭਜਾਈ ਫਿਰਦੇ ਆ ਜੀ ਉਹ ਬਹੁਤ ਸਮੱਸਿਆ ਹੈ ਜੀ ਤੇ ਜੀ ਕਿ ਜੇ ਪਾਣੀ ਦੇ ਇਹਨਾਂ ਨੇ ਕਨੈਕਸ਼ਨ ਵੀ ਲਏ ਹੋਏ ਆ ਜੀ ਇੱਕ ਕਨੈਕਸ਼ਨ ਦੇ ਉੱਪਰ ਜੀ ਇੱਕ ਬੜਾ ਪੀਜੀ ਖੜਿਆ ਜਿਹਦੇ ਵਿੱਚ 50 60 ਬੰਦੇ ਰਹਿੰਦੇ ਆ ਇੱਕ ਕਨੈਕਸ਼ਨ ਆ ਉਹ ਬਾਕੀ ਲੋਕਾਂ ਨੂੰ ਉਸ ਗਲੀ ਦੇ ਲੋਕਾਂ ਨੂੰ ਪਾਣੀ ਦੀ ਪ੍ਰੋਬਲਮ ਆਦੀ ਕਿਉਂਕਿ ਉਹਨਾਂ ਦਾ 24 ਘੰਟੇ ਟੁੱਲੂ ਪੰਪ ਚੱਲ ਜੰਦਾ ਇਹ ਵੀ ਬੜੀ ਇੱਕ ਪਾਣੀ ਦੀ ਸਮੱਸਿਆ ਹੈ ਸਫਾਈ ਦੀ ਸਮੱਸਿਆ ਹੈ ਪਾਣੀ ਦੀ ਸਮੱਸਿਆ ਹੈ ਇਸ ਕਰਕੇ ਇਹ ਸਾਰੇ ਹੀ ਆਪਾਂ ਨੇ ਸਰਪ ਚੱਕੇ ਜੀ ਸਾਰੇ ਨੌਜਵਾਨਾਂ ਵੱਲੋਂ ਪਿੰਡ ਵੱਲੋਂ ਇਹ ਸਾਰੇ ਦਾ ਸਾਂਝਾ ਇੱਕ ਬੋਰਡ ਬਣਾ ਕੇ ਲਾਈ ਗਏ ਆ ਵੀ ਭਾਈ ਜੇ ਤੁਸੀਂ ਪਿੰਡ ਦੇ ਵਿੱਚ ਰਹਿਣਾ ਹੈ ਤਾਂ ਤੁਹਾਨੂੰ ਇਹ ਨਿਯਮ ਪ੍ਰਵਾਨ ਕਰਨੇ ਪਊਗੇ ਇਹ ਤੁਹਾਨੂੰ ਨਿਯਮ ਮੰਨਣੇ ਪਊਗੇ ਇਹ ਸਹਿਮਤੀ ਹੋ ਚੁੱਕੀ ਪਿੰਡ ਵਾਲੀ ਸਾਰੀ ਹਾਂਜੀ ਇਹ ਪਿੰਡ ਵੱਲੋਂ ਇੱਕ ਦਿਨ ਇਕੱਠ ਕਰਕੇ ਸਹਿਮਤੀ ਕਰੀ ਗਈ ਹੈ ਜੀ ਸਾਰੇ ਨੌਜਵਾਨਾਂ ਵੱਲੋਂ ਬਜ਼ੁਰਗਾਂ ਵੱਲੋਂ ਆਹੀ ਕਿਹਾ ਗਿਆ ਵੀ ਆਪਾਂ ਇਸ ਕਿਉਂਕਿ ਤੁਸੀਂ ਦੇਖਿਆ ਜੀ ਹਰੇਕ ਸੁਸਾਇਟੀ ਦੇ ਬਾਹਰ ਵੀ ਬੋਰਡ ਲੱਗਿਆ ਹੋਵਦਾ ਵੀ ਇੱਥੇ 11 ਵਜੇ ਤੋਂ ਬਾਅਦ ਤੁਸੀਂ ਅੰਦਰ ਨਹੀਂ ਜਾ ਸਕਦੇ ਜਾਂ ਜੇ ਕੋਈ ਆਉਂਦਾ ਏ ਤਾਂ ਉਹ ਸੁਸਾਇਟੀ ਦੇ ਮੂਹਰੇ ਜਿਹੜੇ ਸਿਕਿਉਰਟੀ ਗਾਰਡ ਹੈ ਉਹ ਵੀ ਫੋਨ ਕਰਕੇ ਪੁੱਛਦੇ ਆ ਵੀ ਅਸੀਂ ਆ ਥੋੜਾ ਬੰਦਾ ਮਿਲਣ ਆਇਆ ਜੀ ਫਲਾਣੇ ਨਾਮ ਦਾ ਇਹਨੂੰ ਭੇਜੀਏ ਜੀ ਟੋਟਲ ਕਿੰਨੇ ਕਿੰਨੇ ਤੁਹਾਡੇ ਹਿਸਾਬ ਨਾਲ ਪ੍ਰਵਾਸੀ ਐਸੇ ਪਿੰਡ ਚ ਇਸ ਪਿੰਡ ਦੇ ਵਿੱਚ 500 ਦੇ ਪਲੱਸ ਬੰਦੇ ਰਹਿੰਦੇ ਆ ਜੀ ਤੇ ਜੇਕਰ ਨਹੀਂ ਕੋਈ ਵੀ ਹਦਾਇਤਾਂ ਦੀ ਪਾਲਣਾ ਹੁੰਦੀ ਤਾਂ ਫਿਰ ਅਗਲਾ ਕਾਰਵਾਈ ਕੀ ਹੋਏਗੀ ਅੱਗੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਵਾਂਗੇ ਜੀ ਭਾਈ ਜਿਹੜੀ ਵੈਰੀਫਿਕੇਸ਼ਨ ਹੋਣ ਦੇ ਹਿਸਾਬ ਨਾਲ ਹੀ ਜਿਹੜੇ ਵਧੀਆ ਬੰਦੇ ਆ ਉਹ ਰਹਿਣਗੇ ਜੀ ਜਿਹੜੇ ਕ੍ਰਿਮੀਨਲ ਜਾਂ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਆ ਉਹ ਵੈਸੀ ਭੱਜਣਾ ਜੀ ਜਿਹੜੇ نیچے ਤੁਸੀਂ ਹੋਰ ਲਿਖਿਆ ਬੱਚਾ ਜੰਮਣ ਤੇ ਵਿਆਹ ਤੇ ਜਿਹੜੀ ਵਿਧਾਈ ਲਿਖੀ ਗਈ ਇਹ ਤਾਂ ਨਗਰ ਕੌਂਸਲ ਦੇ ਵਿੱਚ ਆਪਣਾ ਮਤਾ ਵੀ ਪਾਸ ਹੋਇਆ ਸੀ ਜੀ ਸਰ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਮਤਾ ਪਾਇਆਗਾ ਮੇਰਾ ਨਾਮ ਹੈ ਸੱਜਨ ਸਿੰਘ ਜੀ ਪਿੰਡ ਜੰਡਵਰ ਜੀ ਆਪਣਾ ਮਤਾਂ ਤੇ ਇਹੀ ਪਾਇਆ ਜੀ ਆਪਾਂ ਨੇ ਜਿਹੜੇ ਇਹ ਭਈਏ ਪ੍ਰਵਾਸੀ ਮਜ਼ਦੂਰ ਆ ਜੋ ਵੀ ਰਹਿੰਦੇ ਈ ਪਿੰਡਾਂ 'ਚ ਇਹਨਾਂ ਬਹੁਤ ਗੰਦਗੀ ਫਲਾਈ ਵੀ ਆ ਜੀ ਸਾਡੇ ਧੀਆਂ ਭੈਣਾਂ ਵੀ ਗੁਰਦੁਆਰੇ 'ਚ ਵੀ ਆਉਂਦੀਆਂ ਆਂ ਸਾਂ ਸਵੇਰਾ ਇਹ ਕੱਚੇ ਬਨਾਨਾ ਪਾ ਕੇ ਘੁੰਮਦੇ ਈ ਇਹ ਧੀਆਂ ਭੈਣਾਂ ਨੂੰ ਬਹੁਤ ਔਖਾ ਜੀ ਸਾਨੂੰ ਬਹੁਤ ਇਹਦੇ ਖਤਰਾ ਹੀ ਆਈ ਭਈਆਂ ਤੋਂ ਬੱਚੇ ਸਾਡੇ ਛੋਟੇ ਛੋਟੇ ਜਵਾਕ ਆ ਜੀ ਉਹਨੂੰ ਤੰਗ ਕਰਦੇ ਈ ਇਹ ਇਹਨਦੇ ਬੱਚੇ 10 10 15 15 ਬੱਚੇ ਇਹਨਦੇ ਦਿਨ 'ਚ ਘੁੰਮਦੇ ਇੱਥੇ ਪਿੰਡ 'ਚ ਪੂਰਾ ਜਣੋ ਕੋਈ ਰੋਕ ਟੋਕ ਨਹੀਂ ਕੁਛ ਨਹੀਂ ਹੈਗਾ ਇਹਨੂੰ ਕੋਈ ਜਿੰਨਾ ਹੋਵੇ ਸਮਝਾਈ ਜੋ ਸਮਝਦੇ ਵੀ ਹੈ ਨਹੀਂ ਅਸੀਂ ਇੱਕ ਲਿਖ ਦੇ ਡੰਗਰ ਆਈ ਇਹ ਹਾਂ ਜੀ ਕੀ ਕੀ ਤੁਸੀਂ ਲਿਖਿਆ ਕੀ ਕੀ ਹੈ ਬੋਰਡ ਦੇ ਵਿੱਚ ਜਿਹੜਾ ਬਾਈ ਮਤੇ ਪਾਈ ਜੀ ਅਸੀਂ ਪਾਏ ਬਈ ਹੈ ਨਾ ਬਾਰੇ ਹੀ ਪਾਈ ਮਥੇ ਜਿਹੜੇ ਆਪਣਾ ਵੀ ਕਿਤਾ 9 ਵਜੇ ਤੇ ਪਹਿਲਾਂ ਪਹਿਲਾਂ ਪਿੰਡ ਚ ਆਓ ਜੀ 9 ਵਜੇ ਦੇ ਬਾਅਦ ਨਹੀਂ ਆਉਣਾ ਜੀ ਹੈ ਰਾਤ ਦਾ ਟਾਈਮ ਜਿਹੜਾ ਸਮਾਈ ਜਾਂਦਾ ਬਾਕੀ ਜਿਹੜੇ ਰਹਿੰਦੇ ਵੀ ਆਪਣੇ ਘਰ ਘਰ ਜਿੱਦੀ ਜਿਹਦੇ ਕਿਰਾਏ ਪਰਦੇਸ ਮਕਾਨ ਜਿੰਨਾ ਇਹ ਬੰਦਿਆਂ ਨੇ ਜੀ ਉਹ ਆਪਣਾ ਆਪ ਜ਼ਿੰਮੇਵਾਰ ਹੋਣਗੇ ਇਹ ਬੰਦਿਆਂ ਦੇ ਜਿਹੋਦੇ ਮਹਾਲੀ ਤੋਂ ਪੱਤਰਕਾਰ ਸੁਖਵਿੰਦਰ ਸੈਣੀ ਦੀ ਰਿਪੋਰਟ